ਮਿੰਟੂ ਜੀ, ਮੈਂ ਤੇ ਸੁਣਿਆ ਕਿ ਜਿਵੇਂ ਪਹਿਲਾਂ ਇਹਨਾਂ ਨੇ ਸਕੂਲ ਗੋਦ ਦਿੱਤੇ ਸੀ ਅਫਸਰਾਂ ਨੂੰ, ਹੁਣ ਕਹਿੰਦੇ ਆ ਵੀ ਤੁਸੀਂ ਜਿਹੜੀਆਂ ਸੜਕਾਂ ਦੇ ਟੋਟੇ ਨੇ 10-10 ਕਿਲੋਮੀਟਰ ਦੇ, ਉਹ ਵੀ ਗੋਦ ਲੈ ਲਓ। ਤੇ ਹੁਣ ਸੜਕਾਂ ਵੀ ਫਿਰ IAS ਜਿਹੜੇ ਅਫਸਰ ਹੈ ਉਹ ਬਣਾਉਣਗੇ।
ਦੇਖੋ, ਪੰਜਾਬ 'ਚ ਨਾ ਕੁਝ ਮਹਿਕਮੇ ਆ। ਇੱਕ ਤੇ ਹੈਗਾ PWD,
ਜੀ।
ਇੱਕ ਸ਼ਾਇਦ B&R ਇਦਾਂ ਦਾ ਵੀ ਹੈ। ਅੱਗੇ ਆ ਗਈਆਂ ਲੋਕਲ ਬਾਡੀਜ਼ ਜਿਹੜੀਆਂ ਤੁਹਾਡੇ ਮਹੱਲਿਆਂ ਮੁਹੱਲਿਆਂ 'ਚ, ਸ਼ਹਿਰਾਂ 'ਚ ਬਣਾਉਂਦੀਆਂ, ਇਹ ਆ ਗਏ ਨਾ ਆ ਕੌਂਸਲ, ਨਿਗਮ ਵਗੈਰਾ।
ਹੂੰ ਹੂੰ ਜੀ।
ਇੱਕ ਆ ਗਿਆ ਮੰਡੀ ਬੋਰਡ। ਇਹ ਸਾਰੇ ਸੜਕਾਂ ਨਾਲ ਜੁੜੇ ਮਹਿਕਮੇ ਨੇ ਜੀ।
ਬਿਲਕੁਲ।
ਉਹ ਤਾਂ ਛੱਡ ਦਿਓ, ਆਪਣਾ National Highway Authority of India, ਉਹ ਤੇ ਛੱਡ ਦਿਓ।
ਉਹ ਚਲੋ ਉਹ ਤਾਂ ਹਾਂ ਵੱਖਰਾ ਹੋ ਗਿਆ ਜੀ।
ਸਰ, ਇਹਨਾਂ ਮਹਿਕਮਿਆਂ ਦਾ ਫਿਰ ਕੀ ਕਰਨਾ ਜੇ?
ਆਹ ਸੜਕਾਂ ਤੁਸੀਂ ਗੋਦ ਦੇਣੀ।
ਇਹਨਾਂ ਤੋਂ ਕੀ ਕਰਵਾਉਣਾ ਆ? ਕੀ ਇਹ ਮਹਿਕਮੇ ਨਿਠੱਲੇ ਨੇ, ਕੰਮ ਨਹੀਂ ਕਰਦੇ?
ਜੀ।
ਬੜਾ ਵੱਡਾ ਪ੍ਰਸ਼ਨ ਪੈਦਾ ਹੋਏਗਾ ਨਾ।
ਜਾਂ ਤੇ ਇਹ ਕਾਰਨ ਹੈ ਜਾਂ ਫਿਰ ਇਹ ਹੋ ਸਕਦਾ ਵੀ ਇਹਨਾਂ ਨੂੰ ਕਿਸੇ ਹੋਰ ਕੰਮ ਲਾਉਣਾ ਹੋਵੇ।
ਆ ਫਿਰ ਅਗਲੀ IPL ਦੀ ਤਿਆਰੀ ਭਾਵੇਂ ਕਰਵਾਉਂਦੇ ਹੋਣ ਕਿ ਅਗਲੀ ਵਾਰ ਤੁਹਾਨੂੰ ਕਿੰਗਸ 11 ਪੰਜਾਬ 'ਚ ਖੜਾ ਦਿਆਂਗੇ।
ਹਾਂ, ਇਹ ਹੋ ਸਕਦਾ।
ਕਮਾਲ ਦੀ ਗੱਲ ਹੈ ਜੀ, ਹੱਦ ਹੋ ਗਈ ਹੈ। ਮੈਂ ਤੇ ਖਬਰ ਸੁਣ ਕੇ ਕਾਫੀ ਹੈਰਾਨ ਹੋਇਆ ਜੀ।
ਜੀ।
ਗੱਲ ਇਹ ਹੈ ਕਿ ਬਈ 10-10 ਕਿਲੋਮੀਟਰ ਦਾ ਟੋਟਾ ਤੁਸੀਂ ਦਿਓਗੇ ਕਿਸੇ IAS ਅਫਸਰ ਨੂੰ, ਤੁਸੀਂ ਕਹਤਾ ਕਿ ਤੂੰ ਸਾਂਭ ਸੰਭਾਲ ਕਰਨੀ ਆ ਬਾਈ, ਟੁੱਟ ਭੱਜ ਜਿਹੜੀ ਉਹਦੀ ਮੁਰੰਮਤ ਕਰਨੀ ਆ, ਸਾਫ਼ ਸਫਾਈ ਰਖਵਾਉਣੀ ਆ, ਤਾਂ ਕੀ ਉਹਦੇ ਵਾਸਤੇ ਉਹ ਡੋਨੇਸ਼ਨ ਇਕੱਠੀ ਕਰੇਗਾ?
ਹੂੰ ਜੀ।
ਜੇ ਉਹ ਡੋਨੇਸ਼ਨ ਇਕੱਠੀ ਕਰੇਗਾ
ਹੂੰ
ਤਾਂ ਜਿਹੜੇ ਡੋਨੇਟ ਕਰਨ ਵਾਲੇ ਹੋਣਗੇ ਉਹ ਕੌਣ ਹੋਣਗੇ? ਜੇ ਉਹ ਹੋਣਗੇ ਤਾਂ ਕੀ ਉਹ ਉਸ ਅਫਸਰ ਤੋਂ ਕੰਮ ਨਾ ਲੈਣਗੇ?
ਬਿਲਕੁਲ।
ਜੇ ਉਹ ਆਪਦੇ ਪੱਲਿਓਂ ਖਰਚ ਕਰਦਾ ਹੈ ਤਾਂ ਸਰ ਸੜਕ ਬਣਾਉਣੀ ਤਾਂ ਬਹੁਤ ਔਖੀ ਹੈ, ਫਿਰ ਸਾਂਭ ਸੰਭਾਲ ਕਰਨੀ ਔਖੀ ਹੈ, ਚੰਗੇ ਨੋਟ ਲੱਗਦੇ ਆ, ਤਾਂ ਕੀ ਉਹ ਆਪਣੀ ਰਜ਼ਾਮੰਦਗੀ ਨਾਲ ਤਨਖਾਹ ਬੋਝੇ ਚੋਂ ਖਰਚ ਕਰਦਾ ਹੈਗਾ?
ਹੂੰ ਔਖੀ ਹੈ ਬਿਲਕੁਲ। ਹੂੰ
ਜੇ ਉਹ ਕਰਦਾ ਹੈਗਾ ਤਾਂ ਫਿਰ ਇਮਾਨਦਾਰੀ ਨਾਲ ਆਪਦੀ ਤਨਖਾਹ 'ਚ ਉਹ ਕਟੌਤੀ ਬਰਕਰਾਰ ਰਹਿਣ ਦੇਊਗਾ?
ਹੂੰ ਬਹੁਤ ਸਾਰੇ ਸਵਾਲ ਬਣ ਗਏ।
ਬਹੁਤ ਵੱਡੇ ਸਵਾਲ ਬਣ ਜਾਂਦੇ ਨੇ ਸਰ ਨੀਤੀਗਤ ਫੈਸਲਿਆਂ ਤੇ।
ਹੂੰ
ਕੱਲ ਜਦੋਂ ਡਾਕਟਰ ਰਵਜੋਤ ਜੀ ਇਸ ਗੱਲ ਨੂੰ ਕਹਿ ਲਓ ਕਿ ਸਵਾਲ ਦੇ ਰੂਪ 'ਚ ਲੈ ਰਹੇ ਸੀਗੇ ਕਿ ਬਈ ਫਿਰ ਮਹਿਕਮਿਆਂ ਦਾ ਕੀ ਕਰੋਗੇ, ਤਾਂ ਦੱਸਦੇ ਆ ਕਿ ਉਹ ਤਲਖੀ 'ਚ ਪੀਸੀ ਛੱਡ ਕੇ ਚਲੇ ਗਏ ਨੇ।
ਹੂੰ
ਸਰਕਾਰ ਦੇ ਮੰਤਰੀ ਕੋਲ ਬਿਲਕੁਲ ਇਹ ਬੜੇ ਵਾਜਬ ਵੈਲਿਡ ਸਵਾਲ ਨੇ ਨਾ ਕਿ ਭਾਈ ਇੱਕ ਤੇ ਕਿ ਮਹਿਕਮਿਆਂ ਦਾ ਕੀ ਹੋਏਗਾ, ਸੈਕੰਡ ਥਿੰਗ ਕਿ ਬਈ ਇਹ ਜਿਹੜੇ ਅਧਿਕਾਰੀ ਹੋਣਗੇ, ਚਾਹੇ ਉਹ IAS ਨੇ, ਚਾਹੇ ਉਹ ਕਹਿ ਲਓ ਕਿ ਆਗੇ ਆਪਣੇ PCS ਨੇ ਜਾਂ ਕੋਈ ਹੋਰ, ਬਈ ਉਹ ਆਪਣੇ ਕੋਲੋਂ ਕਿਵੇਂ ਖਰਚ ਕਰਨਗੇ?
ਜਵਾਬ ਨਹੀਂ ਆਉਣਾ ਨਾ। ਹੂੰ ਜੀ। ਹੂੰ ਹੂੰ
ਕਿਉਂਕਿ ਨਹਿਰਾਂ ਹੋਈਆਂ, ਖਾਲੇ ਹੋਏ, ਸੜਕਾਂ ਹੋਈਆਂ, ਇਹਨਾਂ ਦੀ ਮੁਰੰਮਤ ਕਿਤੇ ਕੁਝ 100 ਰੁਪਈਆਂ 'ਚ ਨਹੀਂ ਹੁੰਦੀ,
ਜੀ। ਆਹੋ, ਨਾ ਹੀ ਇਹ ਮੁਕੰਮਲ ਹੋ ਸਕਦੀ ਹੈ ਕਦੇ, ਤੇ ਚੱਲਦਾ ਹੀ ਰਹਿੰਦਾ ਕੰਮ, ਇਹ ਨਹੀਂ ਕਿ ਬਣ ਗਈ, ਟੁੱਟ ਗਈ, ਬਣ ਗਈ।
ਚੱਲਦਾ ਹੀ ਰਹਿੰਦਾ ਜੀ। ਕਿਤੇ ਖੱਡਾ ਟੁੱਟ ਗਿਆ, ਖੱਡਾ ਪੈ ਗਿਆ, ਕਿਤੇ ਕੋਈ ਕਿਨਾਰੀ ਭੁਰ ਗਈ।
ਹੂੰ ਜੀ।
ਮੈਨੂੰ ਸਮਝ ਨਹੀਂ ਆਉਂਦੀ ਕਿ ਸਰਕਾਰ ਕੀ ਕਰ ਰਹੀ ਹੈ। ਸੋ
ਬਾਕੀ ਫਿਰ ਉਹਨਾਂ ਦੀ ਥਾਂ ਤੇ ਕੌਣ ਕੰਮ ਕਰੂ, ਇਹ ਸਵਾਲ ਹੈ। ਜਿਹੜੇ ਮਹਿਕਮੇ ਆ ਉਹ ਕੀ ਕਰਨਗੇ?
ਹਾਂ ਬਿਲਕੁਲ, ਉਹ ਸੜਕਾਂ ਤੇ ਕਰ ਦਿਓ।
ਹੂੰ
ਸ਼ਾਇਦ ਇਹੀ ਹੈ ਕਿ ਅਧਿਕਾਰੀ ਸੜਕਾਂ ਤੇ, ਲੋਕ ਵੀ ਮਜ਼ਾਕ ਉਡਾਇਆ ਕਰਨਗੇ। ਇਹ ਲੋਕਾਂ ਨੇ ਕਹਿਣਾ ਕਿ ਅਸੀਂ ਤੇ ਸੜਕਾਂ ਤੇ ਫਿਰਦੇ ਹਾਂ, ਧੱਕੇ ਖਾਂਦੇ ਬੇਰੁਜ਼ਗਾਰ ਆ, ਇਹ ਵੀ ਸੜਕਾਂ ਤੇ ਆ ਗਏ ਜੀ।
ਹੂੰ ਹੂੰ ਜੀ, ਇਹ ਰੁਜ਼ਗਾਰ ਵਾਲੇ ਵੀ ਸੜਕਾਂ ਤੇ ਲੈ ਆਉਂਦੇ।
ਤਾਂ ਗੱਲ ਇਹ ਹੈ ਕਿ ਸਮਝ ਨਹੀਂ ਆਉਂਦੀ ਜੀ, ਸਮਝ ਨਹੀਂ ਆਉਂਦੀ ਕਿ ਬਈ ਤੁਸੀਂ ਕੀ ਕਰ ਰਹੇ ਹੋ ਜੀ।
ਹੂੰ
ਹੋਣਾ ਤੇ ਇਹ ਚਾਹੀਦਾ ਹੈ ਨਾ ਕਿ ਸੜਕਾਂ ਜਿਹੜੀਆਂ ਨੇ ਸਾਡੀਆਂ, ਖਾਸ ਤੌਰ ਤੇ ਪੇਂਡੂ ਸੜਕਾਂ ਜਿਹੜੀਆਂ ਜ਼ਿਆਦਾ ਟੁੱਟਦੀਆਂ, ਕਿ ਉਹਨਾਂ ਨੂੰ ਅੱਜ ਦੇ ਵਜਨ ਦੇ ਹਿਸਾਬ ਦੇ ਨਾਲ ਮਟੀਰੀਅਲ ਪਾ ਕੇ ਮਜ਼ਬੂਤ ਕਰ ਦਿਓ, ਇੰਨਾ ਕੁ ਮਜ਼ਬੂਤ ਕਰ ਦਿਓ।
ਜੀ। ਹੂੰ
ਜਿਵੇਂ ਮੈਂ ਇੱਕ ਮਿਸਾਲ ਦੇਣਾ ਤੁਹਾਨੂੰ, ਸਾਡੇ ਇੱਥੇ ਖੜਵੰਜੇ ਲੱਗਦੇ ਸਨ ਪਿੰਡਾਂ 'ਚ, ਸਾਲ ਬਾਅਦ ਟੁੱਟ ਗਏ ਜੀ, 2 ਸਾਲ ਬਾਅਦ ਟੁੱਟ ਗਏ।
ਜੀ।
2015 ਚ ਅਕਾਲੀਆਂ ਨੇ ਆਖਿਆ ਕਿ ਪੰਗਾ ਨਿਬੇੜਨਾ ਹੈ।
ਹੂੰ
ਮੈਨੂੰ ਨਹੀਂ ਪਤਾ ਕਿ ਹੋਰ ਕਿਸੇ ਇਲਾਕੇ 'ਚ ਹੈ ਕਿ ਨਹੀਂ, ਲੰਬੀ 'ਚ ਤੁਹਾਨੂੰ ਪਿੰਡਾਂ 'ਚ ਸੀਮੈਂਟਡ ਟਾਈਪ ਦੀਆਂ ਗਲੀਆਂ ਮਿਲ ਜਾਣਗੀਆਂ, ਮਿਲਦੀਆਂ ਨਾ?
ਮਿਲਦੀਆਂ ਬਿਲਕੁਲ। ਹੂੰ।
ਤੋੜ ਕੇ ਦਿਖਾਓ।
ਪਰ ਉਹ ਹੈ ਸਿਰਫ ਇਸ ਕੇ ਏਰੀਏ 'ਚ ਹੀ ਹੈ ਜ਼ਿਆਦਾ।
ਮੈਨੂੰ ਨਹੀਂ ਪਤਾ ਬਾਹਰ ਹੈ ਕਿ ਨਹੀਂ, ਆਪਣੇ ਪਿੰਡਾਂ 'ਚ ਹੈਗੀਆਂ।
ਹੂੰ ਹੂੰ ਜੀ।
ਤਾਂ ਤੁਸੀਂ ਹਿਸਾਬ ਲਾ ਲਓ ਅਕਾਲੀਆਂ ਨੂੰ ਗਿਆਂ ਨੂੰ ਕਿੰਨਾ ਚਿਰ ਹੋ ਗਿਆ, 15 ਚੋਂ ਬਣੀਆਂ ਸੀ, ਮੇਰੇ ਪਿੰਡ 15 ਚ ਬਣੀਆਂ ਸੀ, ਅੱਜ 10 ਸਾਲ ਹੋ ਗਏ ਆ, ਉਹ ਗਲੀਆਂ ਹੈਗੀਆਂ ਨੇ।
ਹੂੰ ਜੀ। ਹੂੰ। ਉਹ
ਤਾਂ ਕਿੱਥੇ ਸਾਲ ਬਾਅਦ ਕਿੱਥੇ ਸਾਲ ਬਾਅਦ ਖੜਵੰਜਾ ਲਾਓ।
ਹੂੰ
ਤੁਸੀਂ ਇਸ ਤਰ੍ਹਾਂ ਕਿਉਂ ਨਹੀਂ ਕਰਦੇ ਸਾਹਿਬ? ਕਿਉਂਕਿ ਤੁਹਾਡੇ ਕੋਲ ਜਿਹੜਾ ਮਟੀਰੀਅਲ ਪਾਉਣ ਦਾ ਜੋ ਨਿਯਮ ਹੈ ਉਹ ਤਾਂ ਹੈਗਾ 1970 ਕੇ 75 ਦਾ, ਕਿ ਉਹ ਇੰਨਾ ਜੀ ਗਟਕਾ ਪਾਉਣਾ ਜੀ, ਇੰਨੇ ਇੰਚ ਆਹ ਪਾਉਣਾ।
ਹੂੰ ਜੀ।
ਉਦੋਂ ਗੱਡੇ ਸਨ, ਅੱਜ ਕੱਲ੍ਹ ਟਿੱਪਰ ਗੁਜ਼ਰਦੇ ਨੇ ਪਿੰਡਾਂ ਚੋਂ।
ਟਿੱਪਰ ਹੈ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਤਾਂ ਮਤਲਬ ਕਿ ਆਹ ਕੁਛ ਹੋਣਾ ਚਾਹੀਦਾ।
ਹੂੰ
ਤੇ ਕਿਤੇ ਇਹ ਨਾ ਹੋਵੇ ਕਿ ਮੰਨ ਲਓ ਕਿਸੇ IAS ਨੂੰ ਜਾਂ ਕਿਸੇ ਅਫਸਰ ਨੂੰ ਉਧਰੋਂ ਕੋਈ ਦਾਨ ਮਿਲੇ ਨਾ, ਘਰ ਵਾਲੀ ਉਹਦੇ ਸਾਰੇ ਸ਼ਾਪਿੰਗ ਦੇ ਪੈਸੇ ਲਵਾ ਦੇਵੇ ਕਿਤੇ ਤਨਖਾਹ ਚੋਂ, ਇਮਾਨਦਾਰ ਆਇਆ, ਫਿਰ ਉਹ ਕੀ ਕਰੇਗਾ?
ਹੂੰ ਹੂੰ ਜੀ।
ਕਿ ਆਪਦਾ ਟੋਲ ਟੈਕਸ ਲਾ ਦੇਗਾ ਸੜਕ ਤੇ, ਕਿ ਜੇ ਪੈਦਲ ਲੰਘਣਾ ਤੇ ਠਿਆਨੀ ਦੇ ਦਿਓ, ਰੁਪਈਆ ਦੇ ਦਿਓ, ਕਿ ਟਰੈਕਟਰ ਨੂੰ ਕਹੇਗਾ 5 ਦੇ ਦਿਓ ਯਾਰ ਮੈਂ ਮੁਰੰਮਤ ਕਰਵਾਉਣੀ ਹੈ। ਸਰ ਕਿਆ ਜਲੂਸ ਕਢਾ ਰਹੇ ਹੋ ਤੁਸੀਂ ਅਫਸਰਾਂ ਦਾ, ਕੀ ਕਰ ਰਹੇ ਹੋ?
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ। ਇਹ ਬਹੁਤ ਗੰਭੀਰ ਮੁੱਦਾ ਹੈ, ਬਹੁਤ ਗੰਭੀਰ ਮਸਲਾ ਹੈ, ਜਿਹੜਾ ਕਿ ਮੈਨੂੰ ਲੱਗਦਾ ਬਹੁਤ ਆਸਾਨੀ ਨਾਲ ਇੱਕ ਗੱਲ ਕਹਿ ਦਿੰਦੇ ਆ, ਜਿਹਦੇ ਤੇ ਸ਼ਾਇਦ ਬਹੁਤਾ ਸੋਚਣ ਸਮਝਣ ਦਾ ਇੰਨਾ ਕਸ਼ਟ ਹੀ ਨਹੀਂ ਕਰਦੇ, ਵੀ ਅੱਗੇ ਨਹੀਂ ਵੇਂਹਦੇ ਕੀ ਹੋਣਾ। ਯੂ ਟਰਨ ਲੈਣ ਵਾਲੀ ਖਬਰ ਕਹਿੰਦੇ ਜਲਦੀ ਆ ਜਾਵੇਗੀ, PV 31 ਜੀ ਕਹਿੰਦੇ ਨੇ।
ਇਹ ਵੀ ਇੱਕ ਵੇਖ ਲਓ, ਇਹ ਵੀ ਸਰਕਾਰ ਦਾ ਇੱਕ ਸਲੋਗਨ ਹੀ ਬਣ ਗਿਆ ਕਿ ਇਹਦੇ ਤੇ ਯੂ ਟਰਨ ਆ ਜਾਵੇਗਾ।
ਜੀ ਜੀ।
ਮਨੂ ਜੀ ਦੇਖੋ, ਐਡਵਰਟਾਈਜ਼ਮੈਂਟ ਵਾਲੀ RTI ਕਿਹੜੀ ਲਾਸਟ 8 ਇਅਰਸ ਦੀ ਕਿੰਨੇ ਪੈਸੇ ਆਪ ਪਾਰਟੀ ਨੇ ਖਰਚੇ? ਸਰ, ਇਹਦੀ ਕੋਈ ਮੇਰੇ ਕੋਲ ਕੋਈ ਪ੍ਰਮਾਣਿਤ ਜਾਣਕਾਰੀ ਨਹੀਂ, ਨਾ ਹੀ ਤੁਹਾਡਾ ਸਵਾਲ ਸਪਸ਼ਟ ਆ ਕਿ ਐਡਵਰਟਾਈਜ਼ਮੈਂਟ ਤੇ ਕਿੰਨਾ ਖਰਚ ਕੀਤਾ, ਦਿੱਲੀ ਕੀਤਾ ਹੈ ਜਾਂ ਪੰਜਾਬ ਕੀਤਾ ਹੈ। ਸੈਕੰਡ ਥਿੰਗ ਕਿ 8 ਸਾਲ ਪੰਜਾਬ 'ਚ ਤੇ ਹੋਏ ਨਹੀਂ ਹੈ, ਦਿੱਲੀ 'ਚ ਕਿੰਨਾ ਖਰਚ ਕੀਤਾ ਹੈ, ਉਹ RTI ਤਾਂ ਛੱਡੋ, ਉਹ ਭਾਰਤੀ ਜਨਤਾ ਪਾਰਟੀ ਵਾਲਿਆਂ ਨੇ ਤਾਂ ਫਾਈਲ ਹੀ ਕੱਢ ਲੈਣੀ ਆ, ਉੱਥੇ ਗੱਲ ਹੀ ਛੱਡ ਦਿਓ।
ਜੀ। ਬਿਲਕੁਲ।
ਤੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ RTI ਜਿਹੜੀ ਹੈ ਉਹ ਦਿੰਦੇ ਹੀ ਨਹੀਂ ਹੈ, ਜਵਾਬ ਹੀ ਨਹੀਂ ਦਿੰਦੇ, ਚਾਹੇ ਉਹ ਜਹਾਜ਼ ਨਾਲ ਜੁੜੀ ਹੋਵੇ, ਚਾਹੇ ਇਹਨਾਂ ਦੇ ਖਰਚਿਆਂ ਨਾਲ ਜੁੜੀ ਹੋਵੇ। ਇਹ ਬਿਲਕੁਲ RTI ਨੂੰ ਖਤਮ ਕਰ ਚੁੱਕੇ ਆ। ਜਿੱਦਾਂ ਕੋਈ ਮੇਰੇ ਵਰਗਾ ਘਰੋਂ ਮਾਤੜ ਬੰਦਾ ਨਾ ਬਹੁਤ ਜਲਦੀ ਪੜ੍ਹਾਈ ਖਤਮ ਕਰ ਦਿੰਦਾ 7ਵੀਂ 8ਵੀਂ ਚ ਕਿ ਮੇਰਾ ਸਕੂਲ ਖਤਮ ਹੋ ਗਿਆ ਵੀਰੇ, ਬਸ ਇਹਨਾਂ ਦੀ ਦੌਰ ਦੇ ਵਿੱਚ RTI ਖਤਮ ਹੀ ਹੈ ਸਮਝੋ ਲਗਭਗ।
ਜੀ। ਜੀ ਜੀ ਬਿਲਕੁਲ, ਤੁਸੀਂ ਕਈ ਵਾਰੀ ਕਿਹਾ ਵੀ ਇਹਨਾਂ ਨੇ ਬਿਲਕੁਲ ਖਤਮ ਹੀ ਕਰਤਾ RTI ਦਾ ਕੰਮ। ਖੈਰ ਮਿੰਟੂ ਜੀ, ਸਮਾਂ ਆਪਣਾ ਹੋ ਗਿਆ, ਪਰ ਮੈਂ ਤੁਹਾਡੇ ਤੋਂ ਅਗਾਊਂ ਇਜਾਜ਼ਤ ਲੈ ਕੇ ਨਾ 2 ਕੁ ਮਿੰਟ ਤੁਹਾਡੇ ਤੋਂ ਵੱਧ ਲੈਣੇ, ਕਿਉਂਕਿ ਸ਼ੁੱਕਰਵਾਰ ਹੈ ਤੇ ਸ਼ੁੱਕਰਵਾਰ ਨੂੰ ਮੈਨੂੰ ਇਹ ਹੁੰਦਾ ਵੀ ਸਾਰੇ ਹਫ਼ਤੇ ਦੇ ਕੋਈ ਲੇਟ ਫੇਟ ਵਾਲਾ ਕੰਮ ਜਿਹੜਾ ਆਪਾਂ ਪੂਰਾ ਕਰ ਦਈਏ। ਇੱਕ ਨਾ ਬੜੀ ਅਜੀਬ ਜਿਹੀ ਖਬਰ ਆਈ, ਬੜੀ ਅਫਸੋਸਨਾਕ ਖਬਰ ਵੀ ਹੈ, ਭੀਸੀਆਨਾ ਏਅਰ ਫੋਰਸ ਸਟੇਸ਼ਨ ਤੋਂ। ਕਹਿੰਦੇ ਵੀ ਇੱਥੇ ਇੱਕ ਜਵਾਨ ਖੁਦਕੁਸ਼ੀ ਕਰ ਗਿਆ ਔਰ ਉਹਨੇ ਕਾਰਨ ਵੀ ਕੁਛ ਅਫਸਰਾਂ ਨੂੰ ਦੱਸਿਆ, ਸੀਨੀਅਰ ਜਿਹੜੇ ਅਫਸਰ ਸੀ ਉਹਨਾਂ ਦੇ ਕਰਕੇ। ਇਹ ਥੋੜ੍ਹਾ ਜਿਹਾ ਮਸਲਾ ਦੱਸਿਓ, ਕੀ ਮਸਲਾ ਸੀਗਾ ਜੀ, ਕੀ ਕਾਰਨ ਬਣਿਆ ਇਸ ਗੱਲ ਦਾ?
ਦੇਖੋ, ਉਹਨੇ ਖੁਦਕੁਸ਼ੀ ਕੀਤੀ ਹੈ ਇੱਧਰ ਜਾ ਕੇ, ਜੋ ਰੇਲਵੇ ਟਰੈਕ ਹੈ ਬਠਿੰਡੇ ਵਾਲਾ, ਰੇਲਵੇ ਸਟੇਸ਼ਨ ਹੈ ਨਾ, ਤੋਂ ਅਗਲੀ ਸਾਈਡ ਆ।
ਬਠਿੰਡੇ ਵਾਲਾ ਜੀ,
ਉਹ ਤੋਂ ਪਹਿਲਾਂ ਇੱਕ ਵੀਡੀਓ ਬਣਾਈ ਆ। ਸੋਨੂ ਇਹਦਾ ਨਾਮ ਆ ਤੇ ਸ਼ਾਇਦ ਹਰਿਆਣੇ ਦਾ ਰਹਿਣ ਵਾਲਾ ਇੱਕ ਪਿੰਡ ਦਾ, 28 ਕੁ ਸਾਲ ਇਹਦੀ ਏਜ ਸੀ।
ਜੀ।
ਇਹ ਕੁਆਟਰ 'ਚ ਰਹਿੰਦਾ ਸੀ ਇੱਥੇ ਪੀਸੀਆਣੇ, ਜੋ ਏਅਰ ਫੋਰਸ ਦਾ ਤੁਹਾਨੂੰ ਪਤਾ ਹੀ ਹੈ ਸਟੇਸ਼ਨ ਹੈ। ਉੱਥੇ ਇਹਦੀ ਬੀਵੀ ਵੀ ਨਾਲ ਰਹਿੰਦੀ ਸੀ, ਇੱਕ 2-2.5 ਸਾਲ ਦਾ ਬੱਚਾ ਸੀ। ਤਾਂ ਕੋਈ ਕਰਮਚਾਰੀ ਸੀ, ਉਹਨੇ ਇਹਦੀ ਬੀਵੀ ਦੇ ਨਾਲ ਮਿਸਬਿਹੇਵ ਕੀਤਾ। ਉਹਦਾ ਨਾਮ ਸੀ ਸ਼ਾਇਦ ਸਤੀਸ਼। ਸਤੀਸ਼ ਦੀ ਕੰਪਲੇਂਟ ਇਸਨੇ ਕੀਤੀ ਆਪਣੇ ਅਧਿਕਾਰੀਆਂ ਨੂੰ ਕਿ ਇਹਦੇ ਖਿਲਾਫ ਐਕਸ਼ਨ ਲਿਆ ਜਾਵੇ, ਇਹਨੇ ਮੇਰੀ ਬੀਵੀ ਨੂੰ ਗਲਤ ਇਸ਼ਾਰੇ ਜਾਂ ਕੁਝ ਬੋਲਿਆ ਇੱਦਾਂ ਉੱਦਾਂ।
ਜੀ।
ਤਾਂ ਉਲਟਾ ਹੋਇਆ ਕਿ ਉਹਦਾ ਫੌ ਪੈਂਦਾ ਹੋਊਗਾ ਜੋ ਇਹਨੇ ਦੱਸਿਆ ਜਾਂ ਪਰਿਵਾਰ ਨੇ ਹੁਣ ਸ਼ਿਕਾਇਤ ਦਰਜ ਕਰਵਾਈ।